ਵਿਆਹ ਸਮਾਗਮ ਦੇ ਦੌਰਾਨ ਜਿੱਥੇ ਕੁਲਵਿੰਦਰ ਬਿੱਲੇ ਦੇ ਵੱਲੋਂ ਚੱਲਦੇ ਸ਼ੋਅ ਦੇ ਵਿੱਚ ਹੀ ਸੰਜੇ ਦੱਤ ਦੇ ਨਾਲ ਫੋਨ ਤੇ ਗੱਲਬਾਤ ਕੀਤੀ ਜਾਂਦੀ ਹੈ ਤੇ ਇਸੇ ਗੱਲਬਾਤ ਦੀ ਇਹ ਵੀਡੀਓ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਹੈ। ਦਰਅਸਲ ਗੱਲਬਾਤ ਦੇ ਦੌਰਾਨ ਜਿੱਥੇ ਸੰਜੇ ਦੱਤ ਪੰਜਾਬੀ ਦੇ ਵਿੱਚ ਗੱਲ ਕਰਦੇ ਨਜ਼ਰ ਆਏ ਤੇ ਉੱਥੇ ਕੁਝ ਅਜਿਹਾ ਬੋਲ ਬੈਠੇ ਜਿਸ ਦੇ ਨਾਲ ਕਾਫੀ ਸੁਰਖੀਆਂ ਦੇ ਵਿੱਚ ਵੀ ਨੇ। ਹਾਲਾਂਕਿ ਇਸ ਗੱਲ ਤੋਂ ਇਹ ਤਾਂ ਜ਼ਾਹਰ ਹੈ ਕਿ ਸਾਡੇ ਪੰਜਾਬੀ ਕਲਾਕਾਰਾਂ ਦੀ ਸੰਜੇ ਦੱਤ ਵਰਗੇ ਦਿੱਗਜਾਂ ਦੇ ਨਾਲ ਯਾਰੀ ਦੋਸਤੀ ਵੀ ਹੈ ਤੇ ਉੱਥੇ ਹੀ ਚੱਲਦੇ ਸ਼ੋਅ ਦੇ ਵਿੱਚ ਜਦ ਫੋਨ ਆਉਂਦਾ ਹੈ ਤਾਂ ਮੁਬਾਰਕਾਂ ਦੇਣ ਦੇ ਨਾਲ ਨਾਲ ਸੰਜੇ ਦੱਤ ਕੀ ਕਹਿ ਬੈਠੇ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ।
ਭਾਈ ਜੀ, ਬੋਲੋ ਜੀ।
ਇਹਨੇ ਗਾਲ ਕੱਢਣੀ ਹੋਵੇ।
ਉਹ ਸ਼ਗਨ ਤੇ ਬੈਠਾ ਜੀ, ਤੁਸੀਂ ਬੋਲੋ ਜੀ ਆਪਣੇ ਵੱਲੋਂ ਪਲੀਜ਼।
ਭਾਜੀ, ਗਾਲਾਂ ਕੱਢੋ ਚਾਰ ਇਹਨੂੰ।
ਭਾਜੀ, ਬਹੁਤ ਬਹੁਤ ਮੁਬਾਰਕਾਂ ਜੋ ਸਾਨੂੰ ਬੁਲਾਇਆ।
ਕੁਲਵਿੰਦਰ ਬਿੱਲੇ ਦੇ ਵੱਲੋਂ ਸਿੱਧਾ ਸੰਜੇ ਦੱਤ ਨੂੰ ਫੋਨ ਲਾਉਣ ਤੋਂ ਇਹ ਗੱਲ ਸਾਫ਼ ਹੋ ਗਈ ਹੈ ਕਿ ਸਾਡੇ ਪੰਜਾਬੀ ਕਲਾਕਾਰਾਂ ਦੀ ਬਾਲੀਵੁੱਡ ਦੇ ਵਿੱਚ ਚੰਗੀ ਯਾਰੀ ਦੋਸਤੀ ਹੈ ਤੇ ਬਾਲੀਵੁੱਡ ਦੇ ਵੱਡੇ ਵੱਡੇ ਐਕਟਰ ਪੰਜਾਬੀ ਕਲਾਕਾਰਾਂ ਨੂੰ ਚੰਗੀ ਅਹਿਮੀਅਤ ਦਿੰਦੇ ਨੇ। ਸਾਡੇ ਪੰਜਾਬੀ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਚਲੇ ਜਾਣ, ਪੰਜਾਬ ਪ੍ਰਤੀ ਪਿਆਰ ਤੇ ਜਿਹੜੀ ਬੋਲੀ ਉਹਨਾਂ ਦੇ ਖੂਨ ਦੇ ਵਿੱਚ ਹੈ, ਉਹ ਸਿਰ ਚੜ੍ਹ ਕੇ ਬੋਲਦੀ ਹੈ। ਬੜੀ ਸੋਹਣੀ ਗੱਲ ਹੈ ਕਿ ਦੇਸ਼ ਦੇ ਵੱਡੇ ਵੱਡੇ ਐਕਟਰ ਪੰਜਾਬੀ ਮਾਂ ਬੋਲੀ ਦੇ ਦੀਵਾਨੇ ਨੇ। ਬੇਸ਼ੱਕ ਗਾਲ ਕੱਢਣਾ ਚੰਗੀ ਗੱਲ ਨਹੀਂ ਹੈ, ਪਰ ਪੰਜਾਬੀ ਤਾਂ ਪੰਜਾਬੀ ਨੇ, ਇਹ ਕਿੱਥੇ ਟਲਦੇ ਨੇ। ਦਰਅਸਲ ਇੱਕ ਵੀਡੀਓ ਜਿਹੜੀ ਹੈ ਉਹ ਸਾਹਮਣੇ ਆ ਰਹੀ ਹੈ, ਜਿੱਥੇ ਕੁਲਵਿੰਦਰ ਬਿੱਲਾ ਜਿਹੜਾ ਹੈ ਉਸ ਦੀ ਇਹ ਵੀਡੀਓ ਸਾਹਮਣੇ ਆਈ, ਜਿਸ ਤੋਂ ਬਾਅਦ ਇਹ ਜ਼ਰੂਰ ਅਸੀਂ ਕਹਿ ਸਕਦੇ ਹਾਂ ਪੰਜਾਬੀ ਮਾਂ ਬੋਲੀ ਨੂੰ ਬਾਲੀਵੁੱਡ ਦੇ ਦਿੱਗਜ ਕਲਾਕਾਰ ਵੀ ਅਹਿਮੀਅਤ ਦਿੰਦੇ ਨੇ, ਭਾਵੇਂ ਗਾਲ ਹੀ ਸਹੀ, ਕਿਉਂਕਿ ਗਾਲ ਪੰਜਾਬੀਆਂ ਦੇ ਮੂੰਹ ਤੇ ਚੜ੍ਹੀ ਹੁੰਦੀ ਹੈ ਤੇ ਅਜਿਹਾ ਹੀ ਕੁਝ ਇਸ ਵੀਡੀਓ ਦੇ ਵਿੱਚ ਵੀ ਵੇਖਣ ਨੂੰ ਮਿਲ ਰਿਹਾ।